ਘਟ ਘਟ ਕੇ ਪਟ ਪਟ ਕੀ ਜਾਣੈ। ਅੰਦਰ ਦੇ ਪਰਦਿਆਂ ਦਾ ਵੀ ਗੁਰੂ ਨੂੰ ਪਤਾ ਹੈ। ਜਦੋਂ ਪਾਤਸ਼ਾਹ ਖੜੇ ਨੇ ਦਰਵਾਜ਼ੇ ਦੇ ਕੋਲ ਹੀ, ਪਤਾ ਸੀ ਨੰਦ ਲਾਲ ਨੇ ਆਉਣਾ, ਭਾਈ ਨੰਦ ਲਾਲ ਸਾਹਿਬ ਨੇ ਦਰਵਾਜ਼ਾ ਖੜਕਾਇਆ। ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਅੰਦਰੋਂ ਬੋਲੇ, ਕੌਣ ਹੈ ਬਈ? ਉਹਨੇ ਕਿਹਾ ਜੀ ਮੈਂ। ਕਿਉਂਕਿ ਜਿਹੜਾ ਰੋਜ਼ ਆਉਂਦਾ ਜਾਂਦਾ ਹੋਵੇ, ਮਿਲਦਾ ਗਿਲਦਾ, ਉਹ ਤਾਂ ਆਵਾਜ਼ ਤੋਂ ਪਛਾਣ ਹੋ ਜਾਂਦਾ। ਕਹਿੰਦੇ ਆਵਾਜ਼ ਤੋਂ ਪਛਾਣ ਹੀ ਲੈਣਾ। ਪਾਤਸ਼ਾਹ ਕਹਿੰਦੇ ਕੌਣ ਹੈ ਬਈ? ਕਹਿੰਦਾ ਜੀ ਮੈਂ ਆ। ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਬੜੇ ਸਹਿਜ ਨਾਲ ਬੋਲੇ ਅੰਦਰੋਂ, ਕਹਿੰਦੇ ਮੈਂ ਵਾਲਿਆਂ ਲਈ ਇਹ ਦਰਵਾਜ਼ਾ ਕਦੇ ਨਹੀਂ ਖੁੱਲਦਾ ਬਈ, ਮੈਂ ਵਾਲੇ ਤਾਂ ਬਹੁਤ ਆਉਂਦੇ ਨੇ, ਮੈਂ ਵਾਲਿਆਂ ਲਈ ਇਹ ਦਰਵਾਜ਼ਾ ਕਦੇ ਨਹੀਂ ਖੁੱਲਦਾ, ਕਿਉਂਕਿ ਜਬ ਹਮ ਹੋਤੇ ਤਬ ਤੂੰ ਨਹੀਂ, ਜਿੰਨੀ ਦੇਰ ਮੈਂ ਆ ਇਹ ਦਰਵਾਜ਼ਾ ਨਹੀਂ ਖੁੱਲਦਾ। ਨੰਦ ਲਾਲ ਨੇ ਮਨ ਸੋਚਿਆ ਸ਼ਾਇਦ ਆਵਾਜ਼ ਨਹੀਂ ਉਹ ਪਛਾਣੀ। ਫਿਰ ਦਰਵਾਜ਼ਾ ਖੜਕਾਇਆ। ਹਜ਼ੂਰ ਪੁੱਛਦੇ ਕੌਣ ਹੈ ਬਈ? ਕਹਿੰਦੇ ਜੀ ਮੈਂ ਨੰਦ ਲਾਲ। ਕਲਗੀਆਂ ਵਾਲੇ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਬੋਲੇ, ਕਹਿੰਦੇ ਕਿਹੜਾ ਨੰਦ ਲਾਲ? ਮਹਾਰਾਜ ਮੈਂ ਨੰਦ ਲਾਲ। ਕਹਿੰਦੇ ਕਿਹੜਾ ਨੰਦ ਲਾਲ? ਇੱਥੇ ਕਈ ਨੰਦ ਦੇ ਲਾਲ ਆਏ, ਕਈ ਚਲੇ ਗਏ, ਕਿਹੜਾ ਨੰਦ ਦਾ ਲਾਲ ਬਈ? ਹੁਣ ਨੰਦ ਲਾਲ ਸੋਚੀ ਪੈ ਗਿਆ, ਕਹਾਣੀ ਕੋਈ ਹੋਰ ਹੈ, ਐ ਤੇ ਹੋਏ ਨਹੀਂ ਸਕਦਾ ਕਿ ਗੁਰੂ ਸਾਹਿਬ ਨੇ ਪਛਾਣਿਆ ਨਾ ਹੋਵੇ। ਫਿਰ ਪਾਤਸ਼ਾਹ ਪੁੱਛਦੇ ਕੌਣ ਹੈ ਬਈ? ਹੁਣ ਬੋਲ ਨਹੀਂ ਰਿਹਾ, ਅੰਦਰੋਂ ਮਨ ਵਿਰਾਗ ਚ ਭਰਿਆ। ਨੰਦ ਲਾਲ ਤੇਰੀ ਆਹ ਔਕਾਤ ਹੈ ਗੁਰੂ ਦੇ ਚਰਨਾਂ 'ਚ, ਐਵੇਂ ਮਾਣ ਕਰਦਾ ਮੈਂ ਐਡਾ ਵੱਡਾ ਵਿਦਵਾਨ, ਐਡਾ ਵੱਡਾ ਲਿਖਤਾਂ ਲਿਖਣ ਵਾਲਾ, ਉਹ ਇੱਥੇ ਕਈ ਨੰਦ ਦੇ ਲਾਲ ਆਏ, ਕਈ ਚਲੇ ਗਏ, ਤੈਨੂੰ ਗੁਰੂ ਪੁੱਛਦਾ ਕੌਣ, ਕਿਹੜਾ ਨੰਦ ਦਾ ਲਾਲ, ਕੌਣ ਤੂੰ ਕੌਣ ਹੈ? ਦੋਵੇਂ ਹੱਥ ਦਰਵਾਜ਼ੇ 'ਚ ਮਾਰੇ, ਅੱਖਾਂ ਵਿਰਾਗ ਨਾਲ ਭਰੀਆਂ, ਰੋ ਪਿਆ। ਹਜ਼ੂਰ ਕਹਿੰਦੇ ਰੋਂਦਾ ਕੌਣ ਹੈ ਬਈ, ਕੌਣ ਹੈ? ਰੋਂਦਿਆਂ ਰੋਂਦਿਆਂ ਨੰਦ ਲਾਲ ਨੇ ਇੱਕ ਗੱਲ ਕਹੀ, ਸਤਿਗੁਰੂ ਮੈਨੂੰ ਨਹੀਂ ਪਤਾ ਮੈਂ ਕੌਣ ਹੈ, ਕਿਰਪਾ ਕਰਕੇ ਦੱਸ ਦਿਓ ਮੈਂ ਕੌਣ ਹੈ। ਮਹਾਰਾਜ ਮੈਨੂੰ ਨਹੀਂ ਪਤਾ ਮੈਂ ਕੌਣ ਹੈ, ਕਿਰਪਾ ਕਰਕੇ ਦੱਸ ਦਿਓ ਮੈਂ ਕੌਣ ਹੈ। ਨਾਲੇ ਅੰਦਰੋਂ ਧਾਹ ਨਿਕਲੀ, ਨਾਲੇ ਰੋ ਕੇ ਕਹਿੰਦਾ ਮਹਾਰਾਜ ਦੱਸ ਦਿਓ ਮੈਂ ਕੌਣ ਹੈ। ਜਦੋਂ ਦਰਵਾਜ਼ੇ 'ਚ ਬਹਿ ਕੇ ਰੋਂਦਾ, ਹੁਣ ਮੇਰੇ ਪਾਤਸ਼ਾਹ ਨੇ ਕਿਵਾੜ ਖੋਲੇ, ਦਰਵਾਜ਼ਾ ਖੋਲਿਆ, ਰੋਂਦੇ ਨੰਦ ਲਾਲ ਨੂੰ ਮੋਢਿਆਂ ਤੋਂ ਪਕੜ ਕੇ ਉਠਾਇਆ, ਗਲ ਨਾਲ ਲਾ ਕੇ ਕਿਹਾ ਨੰਦ ਲਾਲ।